ਬਾਸਮਤੀ ਹੈ ਜੀ। ਹੁਣ ਆਹ ਦੂਜਾ ਆ ਗਿਆ 68। ਝੋਨਾ ਪੂਰਾ ਇੱਕ ਨੰਬਰ ਦਾ, ਟੌਪ ਦਾ। ਅੱਜ ਲਾਈਟ ਹੋ ਗਈ ਬੰਦ ਮੋਟਰਾਂ ਵਾਲੀ, ਸੋਲਰ ਚਲਾਉਣੀ ਆ ਹੁਣ। ਹਾਂ, 68। ਹਜੇ ਤੱਕ ਤਾਂ ਕੋਈ ਝੋਨੇ 'ਚ ਬਿਮਾਰੀ ਹੈ ਨਹੀਂ। ਕਈ ਕਹਿ ਦਿੰਦੇ ਸੁੰਡੀ ਆ, ਕੁਛ ਆ, ਨਹੀਂ, ਹਜੇ ਤੱਕ ਸਹੀ ਹੈ ਜਮਾਂ। ਠੀਕ ਹੈ ਐਤਕੀ ਹਜੇ ਝੋਨੇ ਕੇਰਾਂ ਵਧੀਆ ਖੜ੍ਹੇ ਆ। ਬਸ ਮੀਂਹ ਲੱਭਦੇ ਆ ਬਈ ਮੀਂਹ ਪੈ ਜੇ ਇੱਕ ਵਾਰੀ ਹੋਰ, ਝੋਨਾ ਵਧੀਆ ਚੱਲ ਪਊ। ਅੱਗੇ ਬਹੁਤ ਤਿੰਨ ਚਾਰ ਮੀਂਹ ਪੈ ਗਏ ਝੋਨੇ 'ਤੇ, ਤੇ ਝੋਨਾ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਫਰਕ ਆ ਦੂਜੇ ਝੋਨਿਆਂ ਨਾਲੋਂ। 5 ਦੀ ਹੈ ਸੋਲਰ ਬਈ। ਵੋਲਟੇਜ ਆ ਰਹੀ ਆ 50। ਚੱਲ ਵੀ ਸੋਲਰ, ਹੋਰੀ ਸੋਲਰ। ਸੂਤਿਆਂ ਤੇ ਹਜੇ ਪੰਜ ਸੂਤੇ ਲਾਊਗੀ ਸਹਿਜ ਇਹ। ਹਾਂ, ਪੰਜ ਸੂਤੇ ਲਾਊਗੀ, ਕਿਉਂਕਿ ਆਪਾਂ ਸੂਤਿਆਂ ਤੇ ਰੱਖੀ ਸੀਗੀ। ਹੁਣ ਆਪਾਂ ਛੱਡ ਕੇ ਅੱਜ ਲੇਟ ਹੋ ਗਏ। ਚਲੋ ਹੁਣ ਚਲਾ ਦਿੰਦੇ ਆਪਾਂ, ਇੱਧਰ ਛੱਡਣਾ ਪਾਣੀ। ਲੋ ਵੀਰੇ ਦੇਖੋ, 5 ਦੀ ਮੋਟਰ ਆ ਇਹ ਸੋਲਰ, ਪਾਣੀ ਬਹੁਤ ਕੱਢਦੀ ਆ। ਕਿ ਅੱਜ ਲੇਟ ਹੋ ਗਏ, ਨਹੀਂ ਤਾਂ ਆਪਾਂ 8:30 ਚਲਾ ਦੇਈਦੀ ਆ। ਚੱਲ ਵੀ ਸਹਿਜ, ਚੱਲ ਗਏ ਹੁਣ ਆਪਾਂ ਘਰੇ। ਚਲੋ ਇਹ ਚੱਲੀ ਜਾਊਗੀ, ਪਾਣੀ ਆਪਾਂ ਛੱਡਤਾ ਹੁਣ। ਝੋਨੇ 'ਚ ਸੁੰਡੀ ਦੇਖਦੇ ਆ, ਕਹਿੰਦੇ ਆ ਕੋਈ ਸੁੰਡੀ ਹੈਗੀ ਆ ਵੈਸੇ। ਨਹੀਂ, ਹਜੇ ਕਿਤੇ ਵੀ ਹੈ ਨਹੀਂ, ਸਹੀ ਆ ਪੱਤੇ। ਹਜੇ ਨਹੀਂ, ਕਈ ਏਰੀਆ 'ਚ ਹੈਗੀ ਆ ਬਈ, ਜਿਵੇਂ ਹੁਣ ਗੰਨੇ ਵਾਲੇ ਹੋ ਗਏ ਜਾਂ ਮੱਕੀ ਵਾਲੇ 'ਚ ਕਿਤੇ ਕਿਤੇ ਹੈਗੀ ਆ। ਬਾਕੀ ਆਪਾਂ ਰੇਹ ਇਹਦਾ ਪੂਰਾ ਕੀਤਾ ਹੋਇਆ, ਰੇਹ ਸਾਰੀ ਪਾਤੀ ਆ। ਬਾਸਮਤੀ 'ਚ ਰਹਿੰਦੀ ਇਕੱਲੀ ਰੇਹ ਪਾਉਣ ਵਾਲੀ। ਝੋਨਾ ਸਹੀ ਆ, ਬਸ ਪਾਣੀ ਆ, ਬਸ ਲਾਈ ਜਾਂਦੇ, ਛੱਡੀ ਜਾਂਦੇ ਆ। ਝੋਨਾ ਪੂਰਾ ਇੱਕ ਨੰਬਰ ਖੜਾ ਆਪਣਾ। ਘਾਹ ਥੋੜਾ ਕੱਢਣ ਵਾਲਾ ਹੋਇਆ ਪਿਆ। ਬਸ ਸੋਲਰ ਹੁਣ ਬੇਫਿਕਰੇ ਆ ਆਪਾਂ। ਆਪੇ 5 ਵਜੇ ਬੰਦ ਹੋ ਜੂਗੀ। ਮੋਟਰਾਂ ਦੀ ਲਾਈਟ ਰਾਤ ਬੰਦ ਹੋ ਗਈ ਸੀਗੀ। ਉਹ ਇੱਕ ਮੋਟਰ ਆ ਸਾਹਮਣੇ, ਉਹ ਦੂਜੀ ਕਨੈਕਸ਼ਨ। ਠੀਕ ਆ ਜੀ। ਤੇ ਉਹ ਲਾਈਟ ਬਈ ਸੁਬਾਹ ਹੋ ਗਈ ਸੀ ਬੰਦ, ਰਾਤ ਨੂੰ 10 ਵਜੇ ਤੋਂ ਆਉਂਦੀ, ਸੁਬਾਹ 6 ਵਜੇ ਤੱਕ। ਬਾਸਮਤੀ 'ਚ ਹਜੇ ਖਰਾਬ ਸਮਾਨ ਪਾਉਣ ਵਾਲਾ ਹਜੇ, ਵਿਰਲੀ ਆ ਨਾ ਹਜੇ ਥੋੜੀ ਜਿਹੀ, ਹੌਲੀ ਹੌਲੀ ਚੱਲਦੀ ਬਾਸਮਤੀ ਬਾਈ, ਥੋੜਾ ਜਿਹਾ ਪਾਣੀਆਂ ਦਾ ਫਰਕ ਹੈਗਾ, ਹੋ ਜੂਗੀ ਸਹੀ।
ਬਾਕੀ ਬਈ ਬਹੁਤ ਗਰਮੀ ਹੋਈ ਪਈ ਆ, ਮੀਂਹ ਦੀ ਹੈਗੀ ਆ ਉਮੀਦ। ਆਹ ਬਾਸਮਤੀ ਵਾਲਾ ਕਿਆਰਾ, ਇਹ ਤਾਂ ਚੱਲ ਵਧੀਆ ਚੱਲ ਪਿਆ ਬਈ, ਇੱਥੇ ਮੀਂਹ ਪੈ ਗਿਆ ਸੀ। ਇੱਥੇ ਵੀ ਊਂ ਵੈਸੇ ਮੀਂਹ ਪਏ ਹੋਏ ਆ, ਥੋੜ੍ਹਾ ਜਿਹਾ ਸਮਾਨ ਪਾਵਾਂਗੇ, ਚੱਲੂਗਾ ਫਿਰ ਇਹ। ਆ ਵੀਰੇ ਆਪਣਾ ਨਰਮਾ ਆ, ਇਹ 846 ਨਰਮਾ। ਇਹਦਾ ਨਾ ਉਹ ਪਰਲੇ ਨਾਲੋਂ ਇਹਦਾ ਕੱਦ ਛੋਟਾ, ਇਹ ਥੋੜ੍ਹਾ ਜਿਹਾ ਛੋਟਾ ਰਹਿ। ਉਹ ਨਰਮਾ ਕੇਰਾਂ ਦਾ ਵਧੀਆ ਖੜ੍ਹਾ, ਫੁੱਲ ਗੁੱਡੀ ਪੂਰੀ ਚੱਕੀ ਖੜ੍ਹਾ ਹੈਗਾ ਬਈ। ਐਤਕੀ ਉਮੀਦ ਹੈਗੀ ਆ ਬਈ ਐਤਕੀ ਨਰਮੇ ਹੋਏ। ਬਹੁਤ ਲੋਕ ਨਾ ਵੀਰੇ ਯਾਰ ਨਰਮੇ ਵਾਹੀ ਜਾਂਦੇ ਆ ਬਈ ਹੋਣੇ ਨਹੀਂ, ਹੋਣੇ ਨਹੀਂ। ਨਹੀਂ, ਉਮੀਦ ਹੈਗੀ ਆ ਸਾਨੂੰ ਬਈ ਹੋਊਗਾ, ਫੁੱਲ ਪੂਰੇ ਆ ਐਤਕੀ। ਸੁੰਡੀ ਵਗੈਰਾ ਵੀ ਹੈ ਨਹੀਂ ਵੀਰੇ ਹਜੇ ਤੱਕ। ਸਪਰੇਅ ਵੈਸੇ ਅੱਜ ਕਰ ਰਹੇ ਆ, ਛੇਵੇਂ ਸੱਤਵੇਂ ਦਿਨ ਸਪਰੇਅ ਕਰ ਦਈਦੀ ਆ ਵੀਰੇ ਇਹਦੇ ਤੇ। ਪਰ ਇਹ ਆਪਣਾ ਨਰਮਾ ਆ ਗਿਆ 776, ਉਹਦਾ ਠੀਕ ਆ ਬਈ, ਕੱਦ ਠੀਕ ਆ ਉਹਦਾ ਵੀ ਵਧੀਆ, ਇਹਦੇ ਨਾਲੋਂ 846 ਨਾਲੋਂ ਵੱਡਾ। ਪਰਲੀ ਪੱਖੀ 'ਚ ਆਪਣੇ ਵੀਰੇ ਹੈਗਾ ਉੱਧਰ ਵੀ ਨਰਮਾ 951 ਵੀ ਬਹੁਤ ਵਧੀਆ। ਆਪਾਂ ਵੀਰੇ ਸੁਬਹ ਸੁਬਹ ਬਹੁਤ ਗਰਮੀ ਹੋਈ ਪਈ ਆ, ਮੀਂਹ ਦੀ ਉਡੀਕ ਕਰਦੇ ਆ ਕਦੋਂ ਰੱਬ ਮੀਂਹ ਪਾਊਗਾ ਵੀਰੇ। ਅੱਜ ਪੱਠੇ ਵੱਢਣ ਆ ਗਏ, ਕਹਿੰਦੇ ਫਾਦਰ ਸਾਹਿਬ ਕਹਿੰਦੇ ਪੱਠੇ ਵੱਢ ਲਓ ਜੀ, ਅਸੀਂ ਸਪਰੇਅ ਕਰਕੇ ਆਉਂਦੇ ਨਰਮੇ ਤੇ ਗਾਂਹ। ਇਹ ਪੱਠੇ ਵੱਢੇ ਨਹੀਂ ਜਾਂਦੇ, ਗਰਮੀ ਬੜੀ ਹੋਈ ਪਈ ਆ, ਕੀ ਕੀਤਾ ਜਾਵੇ। ਮੀਂਹ ਉਡੀਕਦੇ ਆ, ਮਾੜਾ ਮੋਟਾ ਜਿਹਾ ਪੈ ਜਾਂਦਾ। ਚਲੋ ਉਮੀਦ ਹੈਗੀ ਆ ਮੀਂਹ ਪਊਗਾ ਵੀਰੇ। ਇੰਨੇ ਕੁ ਵੱਢੇ ਆ ਤੇ ਗਰਮੀ ਜਿਹੀ ਆਉਣ ਲੱਗ ਗਈ ਯਾਰ। ਅੱਜ ਸਪਰੇਅ ਕਰ ਰਹੇ ਆ ਵੀਰੇ ਨਰਮੇ ਤੇ। ਡਰੰਮ 'ਚ ਨਾ ਥੋੜ੍ਹੀ ਜਿਹੀ ਪ੍ਰੋਬਲਮ ਆ, ਇਹਨੇ ਯਾਰ ਥੋੜ੍ਹਾ ਜਿਹਾ ਤੰਗ ਕੀਤਾ। ਇਹ ਪੰਪ ਪੁੰਪ ਨਾਲ ਪਾਣੀ ਨਹੀਂ ਸਹੀ, ਪ੍ਰੈਸ਼ਰ ਨਹੀਂ ਬਣਦਾ ਪਿਆ, ਤੁਸੀਂ ਦੇਖ ਹੀ ਰਹੇ ਹੋ ਨਾ। ਹੁਣ ਕੇਰਾਂ ਵੀ ਨਰਮਾ ਆਪਣਾ ਠੇਕੇ ਵਾਲੇ ਵਾਹਣ 'ਚ ਵਧੀਆ ਖੜ੍ਹਾ ਨਰਮਾ, ਬਹੁਤ ਵਧੀਆ ਇਹ ਵੀ ਪੂਰਾ। ਬਸ ਸਪਰੇਅ ਅੱਜ ਹੋ ਜੂਗੀ ਸਾਰੀ। ਵਧੀਆ ਨਰਮਾ ਪੂਰਾ ਕੱਦ ਕੁੱਦ ਆ, ਮੱਛਰ ਮੁੱਛਰ ਹੀ ਮਾੜਾ ਮੋਟਾ ਹੀ ਆ, ਸੁੰਡੀ ਹੈ ਨਹੀਂ ਇੰਨੀ। ਆਪਾਂ ਕਹਿ ਦਈਏ ਵੀ ਹਾਂ ਸੁੰਡੀ ਆ, ਨਾ ਇੰਨੀ ਸੁੰਡੀ ਹੈ ਨਹੀਂ ਗੀ। ਨਰਮਾ ਵਧੀਆ ਆਪਣਾ। ਇੱਧਰ ਵੀ ਪੱਖੀ ਵਧੀਆ ਖੜ੍ਹਾ ਹੋਇਆ ਨਰਮਾ। ਸਮਾਨ ਤੇ ਲੈ ਕੇ ਆਏ ਆ, ਬਸ ਚਲਾਉਣੇ ਆ ਪੰਪ ਖੋਲ੍ਹ ਕੇ। ਹਾਂ ਵੀ ਸਹਿਜ, ਘਰੇ ਜਾਣਾ ਤੇ ਇੱਥੇ ਰਹਿਣਾ? ਘਰੇ ਜਾਣਾ? ਰੋਟੀ ਤਾਂ ਖਾ ਕੇ ਨਹੀਂ ਆਇਆ ਤੂੰ, ਹੈਂ ਸਹਿਜ ਓਏ? ਰੋਟੀ ਤਾਂ ਖਾ ਜਾਂਦਾ। ਚਲ ਆ ਜਾ ਫਿਰ ਆਪਾਂ ਰੋਟੀਆਂ।